ਆਓ ਜੀ ਤੁਸੀਂ ਆਓ ਸਰਪੰਚ ਜੀ ਨਾਲ ਆਓ।
ਨਾਲ ਹੀ ਨਾਲ ਹੀ।
ਆ ਜਾਓ, ਆ ਵੇਖ ਆ ਜਾ।
ਸਤਿ ਸ਼੍ਰੀ ਅਕਾਲ ਜੀ, ਮੈਂ Jeevanjot Kaur, M L A Amritsar ਹਲਕਾ ਪੂਰਬੀ। ਅ ਸਾਥੀਓ, ਅੱਜ ਅਸੀਂ ਫਿਰ ਤੋਂ ਸਵੇਰ ਤੋਂ ਹੀ ਅਜਨਾਲੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਸੀਗੇ। ਸੋ ਮੈਂ ਇਸ ਵੇਲੇ ਪਿੰਡ ਕੁਰਾਲੀਆਂ ਦੇ ਵਿੱਚ ਖੜੀ ਹਾਂ। ਇਹ ਉਹ ਪਿੰਡ ਹੈ ਜਿੱਥੇ ਜਦੋਂ ਹੜ੍ਹ ਆਏ ਤੇ ਤਕਰੀਬਨ ਪੰਦਰਾਂ ਤੋਂ ਵੀਹ ਫੁੱਟ ਪਾਣੀ ਇੱਥੇ ਸੀਗਾ ਔਰ ਇੱਥੇ ਅਸੀਂ ਲਗਾਤਾਰ ਤਿੰਨ ਤੋਂ ਚਾਰ ਦਿਨ ਲਗਾਤਾਰ ਆਉਂਦੇ ਰਹੇ, ਕਿਉਂਕਿ ਇੱਥੇ ਜਿੱਦਾਂ ਜਿੱਦਾਂ ਦੀ ਮੰਗ ਹੁੰਦੀ ਸੀ ਅਸੀਂ ਅਗਲੇ ਦਿਨ ਉਹੀ ਸਮਾਨ ਲੈ ਕੇ ਦੁਬਾਰਾ ਆਉਂਦੇ ਸੀ। ਔਰ ਜਿਸ ਪੁਲ ਤੇ ਅੱਜ ਮੈਂ ਖੜੀ ਹਾਂ, ਉਸ ਦਿਨ ਮੈਨੂੰ ਅਜੇ ਵੀ ਚੇਤਾ ਹੈ ਕਿ ਸਾਡੀ ਕਿਸ਼ਤੀ ਜਿਹੜੀ ਆ ਉਹ ਇਸ ਪੁਲ ਦੇ ਉੱਤੇ ਇੰਨਾ ਪਾਣੀ ਸੀ ਕਿ ਦਿਖਦਾ ਨਹੀਂ ਸੀ, ਇਹਦੇ ਉੱਤੋਂ ਦੀ ਸਾਡੀ ਕਿਸ਼ਤੀ ਨਿਕਲੀ ਹੈ। ਪਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਤਕਰੀਬਨ ਅਜੇ ਵੀ ਫਸਲਾਂ ਤਾਂ ਸਾਰੀਆਂ ਹੀ ਡੁੱਬੀਆਂ ਨੇ, ਕਈ ਘਰਾਂ ਨੂੰ ਰਾਹ ਨਹੀਂ ਹੈਗਾ, ਗੱਡੀ ਅਗਰ ਜਾ ਰਹੀ ਹੈ ਤਾਂ ਅਸੀਂ ਉਹ ਵੀ ਦੇਖਿਆ ਸੀ ਕਿ ਕਿਸ ਤਰ੍ਹਾਂ ਲੰਘੀ ਹੈ। ਸੋ ਅਜੇ ਵੀ ਇਹ ਪਿੰਡ ਕਾਫੀ ਪਾਣੀ ਦੇ ਨਾਲ ਸਰਾਊਂਡਡ ਹੈ ਔਰ ਅਸੀਂ ਇੱਕ ਮੁਹਿੰਮ ਦਾ ਆਗਾਜ਼ ਕੀਤਾ ਸੀਗਾ ਕਿ ਇੱਕ ਪਰਿਵਾਰ ਮੈਂ ਜ਼ਿੰਮੇਵਾਰ। ਸੋ ਅਸੀਂ ਉਸੇ ਦੇ ਤਹਿਤ ਅੱਜ ਇੱਥੇ ਆਏ ਸੀ ਔਰ ਵੱਖ-ਵੱਖ ਘਰਾਂ ਦੇ ਵਿੱਚ ਜਾ ਕੇ ਜਿਹੜੇ ਜਿਹੜੇ ਘਰ ਨੁਕਸਾਨੇ ਗਏ ਨੇ, ਅਸੀਂ ਉਹਨਾਂ ਘਰਾਂ ਦੇ ਵਿੱਚ ਜਾ ਕੇ ਉੱਥੇ ਅਸੀਂ ਇਹ ਨੋਟ ਕੀਤਾ ਕਿ ਕਿਸ ਘਰ ਦੇ ਵਿੱਚ ਕਿਸ ਤਰ੍ਹਾਂ ਦੀ ਜ਼ਰੂਰਤ ਹੈਗੀ ਹੈ। ਤੇ ਇੱਕ ਵਾਰ ਫਿਰ ਤੋਂ ਮੈਂ ਵੀ ਤੁਹਾਨੂੰ ਸਾਰਿਆਂ ਨੂੰ ਇਹੀ ਰਿਕੁਐਸਟ ਕਰਾਂਗੀ ਕਿ ਆਓ ਅਸੀਂ ਸਾਰੇ ਜਣੇ ਇੱਕ ਇੱਕ ਪਰਿਵਾਰ ਦੇ ਮੁੜ ਵਸੇਬੇ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਲਈਏ, ਤਾਂ ਕਿ ਇਹਨਾਂ ਦਾ ਸਾਰਿਆਂ ਦਾ ਜਿਹੜਾ ਜ਼ਿੰਦਗੀ ਜਿਹੜੀ ਹੈਗੀ ਹੈ, ਮਤਲਬ ਜ਼ਿੰਦਗੀ ਦੀ ਗੱਡੀ ਜਿਹੜੀ ਲੀਹ ਤੇ ਆਉਣੀ ਉਹ ਸੌਖੀ ਹੋ ਜਾਏ। ਕਿਉਂਕਿ ਇਹੋ ਜਿਹੇ ਹਾਲਾਤਾਂ ਦੇ ਵਿੱਚ ਸਾਨੂੰ ਆ ਸਰਪੰਚ ਸਾਹਿਬ ਵੀ ਸਾਡੇ ਨਾਲ ਹੀ ਖੜੇ ਆ, ਇਹਨਾਂ ਦਾ ਇਹ ਮੰਨਣਾ ਹੈ ਕਿ ਇੱਥੇ ਤਕਰੀਬਨ ਅਜੇ ਇਹ ਪਾਣੀ ਥੱਲੇ ਆਉਣ ਨੂੰ ਦਸ ਦਸ ਦਿਨ ਲੱਗ ਜਾਣੇ ਆ। ਸੋ ਮੈਂ ਫਿਰ ਤੋਂ ਤੁਹਾਨੂੰ ਸਾਰਿਆਂ ਨੂੰ ਇਹੀ ਰਿਕੁਐਸਟ ਕਰਾਂਗੀ ਕਿ ਆਪਾਂ ਸਾਰੇ ਜਣੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਇੱਕ ਪਰਿਵਾਰ ਦੀ ਜ਼ਿੰਮੇਵਾਰੀ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ ਤੋਂ ਵੀ ਦੋ ਮਿੰਟ।
ਸਰਪੰਚ ਸਾਹਿਬ ਆਜੋ ਤੁਸੀਂ ਵੀ।
ਨਹੀਂ ਕੋਈ ਨਹੀਂ ਭੈਣ ਜੀ, ਹੁਣ ਦੱਸ ਦਿੱਤਾ ਠੀਕ ਹੈ, ਕੋਈ ਗੱਲ ਨਹੀਂ।
ਨਾ ਨਾ ਬੋਲੋ,
ਉਹ ਨਹੀਂ ਨਹੀਂ ਕੋਈ ਗੱਲ ਨਹੀਂ, ਦੱਸਤਾ ਭੈਣ ਜੀ।
ਆਜੋ ਆਜੋ ਕਰੋ ਗੱਲ।
ਆਪਣੇ ਪਿੰਡ ਬਾਰੇ ਦੱਸ ਦਿਓ ਤੁਸੀਂ ਕੋ।
ਕੋਈ ਵੀ ਨਹੀਂ ਆਇਆ ਤੁਹਾਡੇ ਪਿੰਡ ਚ ਆਏ ਤੁਹਾਡਾ ਸਾਰਾ।
ਲਾਈਵ 'ਚ ਚੱਲਣ ਦੇਣਾ, ਲਾਈਵ 'ਚ ਚੱਲਣ ਫਿਰ ਮਾਈਕ ਦੇ।
ਹਾਂ ਹਾਂ
ਧੰਨਵਾਦ ਕਰੋ ਜੀ, ਉਦੋਂ ਵੀ ਆਏ ਤੇ ਹੁਣ ਵੀ ਆਏ। ਲਾਈਵ ਕਰਨਾ ਕੋਈ ਨਹੀਂ, ਫੇਰ ਆ ਜਾਣਗੇ।
ਇਹ ਕਿਹੜਾ
ਇਹ ਅੜਨਾ ਨਹੀਂ, ਇੱਧਰ ਰੱਖਦਾ।
ਏਦਾਂ ਰੱਖ ਲਓ, ਅੜ ਜਾਣਾ।
ਨਹੀਂ ਅੜਨਾ ਨਹੀਂ।
ਇਹੋ ਦੱਸਣਾ ਵੀ ਧੰਨਵਾਦ ਜੋ ਵੀ ਆਉਂਦੇ ਰਹੇ ਤੇ ਹੁਣ ਵੀ।
ਆਹ ਬਈ ਦੱਸ ਦੇ ਤਾਂ ਅੱਗੇ ਹੀ ਆਏ ਆ ਤੇ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹਿਲਾਂ ਆਪਣੀ ਐਮਐਲਏ ਮੈਡਮ Jeevanjot Kaur ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਪਿੰਡ ਹੜ੍ਹਾਂ ਦੇ ਵਿੱਚ ਵੀ ਆਉਂਦੇ ਰਹੇ ਤੇ ਸਾਡੀ ਮਦਦ ਵੀ ਕਰਦੇ ਰਹੇ ਆ। ਹੁਣ ਵੀ ਆਏ ਆ, ਹੁਣ ਆਣ ਕੇ ਇਹਨਾਂ ਮਕਾਨ ਵੇਖਿਆ ਜਿਹੜੇ ਨੁਕਸਾਨ ਹੋਇਆ ਤੇ ਇਹਨਾਂ ਨੇ ਕਿਹਾ ਵੀ ਅਸੀਂ ਪੂਰਾ ਜ- ਬਣਾ ਕੇ ਦੇਵਾਂਗੇ ਇਹਨਾਂ ਨੂੰ, ਜੋ ਜੋ ਚੀਜ਼ ਚਾਹੀਦੀ ਹੈ ਉਹ ਆਪਾਂ ਦੇਵਾਂਗੇ। ਹੁਣ ਇਹਨਾਂ ਕੋਲ ਤਰਪਾਲਾਂ ਦੀ ਆਪਾਂ ਮੰਗ ਕੀਤੀ ਸੀ, ਵੀਹ ਕੁ ਤਰਪਾਲਾਂ ਦੀ ਸਾਨੂੰ ਲੋੜ ਸੀ, ਸੱਠ ਕੁ ਤਰਪਾਲਾਂ ਅੱਗੇ ਦਿੱਤੀ ਆ। ਇਹਨਾਂ ਵੀ ਕਿਹਾ ਵੀ ਤੁਹਾਨੂੰ ਵੀ ਤੁਹਾਡੀ ਮੰਗ ਪੂਰੀ ਹੋ ਜਾਏਗੀ। ਅਸੀਂ ਭੈਣ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਉਹਨਾਂ ਦੇ। ਹਾਂਜੀ, ਮੈਂ ਪਿੰਡ ਕੁਰਾਲੀਆਂ ਦਾ ਸਾਡਾ ਮੇਰਾ ਬੇਟਾ ਸਰਪੰਚ ਹੈ ਗੁਰਪ੍ਰੀਤ ਸਿੰਘ, ਮੈਂ ਉਹਦਾ ਡੈਡੀ ਆ ਤੇ ਮੈਂ ਭੈਣ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਠੀਕ ਹੈ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ।